ਖਤਰਨਾਕ ਐਕਸੀਡੈਂਟ ਹੋਇਆ ਵਿਚਾਰਾ।
ਉਧਰੋਂ ਜੁਝਾਰ ਤੇ ਜੁਝਾਰ ਦੀ ਮਾਸੀ ਲੈ ਰਿਹਾ ਝੂਟੇ। ਮਿੱਤਰਾਂ ਦੀ ਗੱਡੀ ਵਿੱਚ ਬਹੁਤ ਸਵਾਰੀਆਂ। ਟਾਈਗਰ, ਰਿੱਕੀ ਨੂੰ ਲੈ ਜਾ।
ਗਿੱਦੜ ਮਹਾਰਾਜ ਦੇ।
ਗਿੱਦੜ ਗਿੱਦੜੀ ਦਾ ਵਿਆਹ।
ਜਿਹੜੇ ਜੰਮੀ ਲਾਹਣਤਾਂ ਲੈਣ ਨੂੰ ਜਾਓ ਗਿੱਦੜਾ।
ਹਾਂ, ਸਹੀ ਗੱਲ ਹੈ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਾਰਿਆਂ ਦਾ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਜੀ। ਤੇ ਅੱਜ ਆਪਾਂ ਜਾਣਾਗਾ, ਠੀਕ ਆ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਅੱਜ ਟਾਈਮ ਹੋ ਚੁੱਕਿਆਗਾ, 5 ਵੱਜ ਚੁੱਕੇ ਨੇ। ਆਪਾਂ ਜਾਣਾ ਚੰਡੀਗੜ੍ਹ ਤੇ ਨਾਲ ਜਾਣਾ ਮੇਰੀ ਛੋਟੀ ਭੈਣ ਨੇ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਰਾਜੂ ਨੂੰ। ਮੈਂ, ਰਾਜੂ, ਰਿੱਕੀ ਤੇ ਜੁਝਾਰ ਸਿੰਘ, ਅਸੀਂ ਜਾ ਰਹੇ ਹਾਂ ਅੱਜ ਚੰਡੀਗੜ੍ਹ। ਥੋੜ੍ਹਾ ਜਿਹਾ ਕੰਮ ਵੀ ਆ ਤੇ ਥੋੜ੍ਹਾ ਜਿਹਾ ਸੋਚਿਆ ਵੀ ਜੁਝਾਰ ਨੂੰ ਥੋੜ੍ਹਾ ਜਿਹਾ ਘੁਮਾ ਫਿਰਾ ਲਿਆਵਾਂਗੇ ਤੇ ਰਾਜੂ ਨੂੰ ਵੀ ਬੜਾ ਚਾਅ ਗਾ ਤੇ ਮੈਨੂੰ ਵੀ, ਵੀ ਆਪਾਂ ਬਚਪਨ ਦੀਆਂ ਕੁਛ ਕੁ ਯਾਦਾਂ ਜਿਹੜੀਆਂ ਹੈਗੀਆਂ ਤਾਜ਼ਾ ਕੀਤੀਆਂ ਜਾਣ, ਜਦੋਂ ਆਪਾਂ ਸਕੂਲ ਟਾਈਮ ਜਾਂਦੇ ਹੁੰਦੇ ਸੀ ਬੱਚਿਆਂ ਦੇ ਨਾਲ, ਹਨਾ, ਪਿਕਨਿਕ ਮਨਾਉਣ। ਤਾਂ ਉਸ ਅਕੋਰਡਿੰਗ ਆਪਾਂ ਸੋਚਿਆ ਗਾ ਵੀ ਆਪਾਂ ਜਾਣਾ ਗਾ ਅੱਜ, ਤੇ ਨਾਲੇ ਜੁਝਾਰ ਦੀ ਆਊਟਿੰਗ ਹੋ ਜੂਗੀ, ਨਾਲੇ ਸਾਡੀ ਆਊਟਿੰਗ ਹੋ ਜੂਗੀ, ਚਲੋ ਨਾਲੇ ਰਾਜੂ ਦੀ ਹੋ ਜੂਗੀ। ਨਾਲੇ ਤੁਹਾਨੂੰ ਰਾਜੂ ਦੀਆਂ ਅੱਜ ਗੱਲਾਂ ਸੁਣਾਵਾਂਗੇ, ਉਹ ਬਹੁਤ ਪਾਸੇ ਰਹਿੰਦੀ, ਅੱਜ ਸੁਣਾਵਾਂਗੇ ਤੁਹਾਨੂੰ ਉਹਦੀਆਂ ਗੱਲਾਂ। ਤੇ ਚਲੋ, ਰਿੱਕੀ ਤੇ ਜੁਝਾਰ ਸਿੰਘ ਰੈਡੀ ਹੋ ਕੇ ਨੀਚੇ ਚਲੇ ਗਏ ਨੇ, ਆਪਾਂ ਰੈਡੀ ਹੋਣਾਗਾ, ਆਪਾਂ ਵੀ ਰੈਡੀ ਹੋ ਜਾਈਏ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਵੀ।
ਲਓ ਬਈ, ਜੁਝਾਰ ਤੇ ਮੈਂ ਅੱਜ ਫੇਰ ਕਰ ਲਈ ਮੈਚਿੰਗ।
ਹਾਂ।
ਅਸੀਂ ਜਾ ਰਹੇ ਹਾਂ ਅੱਜ ਨਾਲੇ ਕੰਮ ਕਰਨ, ਨਾਲੇ ਪਿਕਨਿਕ ਮਨਾਉਣ।
ਹਾਂ, ਪਿਕਨਿਕ ਤਾਂ ਕਿਹੜੀ ਮੰਨਣੀ ਆ, ਕੰਮ ਹੀ ਹੋ ਜੇ ਉਹੀ ਬਥੇਰਾ ਹੋ।
ਚਲੋ ਕੋਈ ਗੱਲ ਨਹੀਂ, ਪੋਜ਼ਿਟਿਵ ਹੋ ਕੇ ਚੱਲੋ।
ਚੱਲ ਚੱਲ।
ਪੋਜ਼ਿਟਿਵ ਹੀ ਮਿਲੂ ਰਿਜ਼ਲਟ।
ਚੱਲਦੇ ਆ ਫਿਰ ਆਪਾਂ, ਇੱਕ ਬੰਦਾ ਵੀ ਚੱਕਣਾ ਰਾਹ ਚੋਂ।
ਇੱਕ ਬੰਦਾ ਵੀ ਚੱਕਣਾ ਗਾ, ਮੇਨ ਬੰਦਾ ਸਾਡਾ।
ਚਲੋ।
ਫੋਕਸ ਉਹ ਤੇ ਹੀ ਆ ਪੂਰਾ ਸਾਡਾ।
ਹਾਂ।
ਕਿਉਂਕਿ ਉਹਦੇ ਬਿਨਾਂ ਜੁਝਾਰ ਨਹੀਂ ਸੰਭਲਦਾ ਸਾਡਾ।
ਹਾਂ।
ਮੰਮੀ ਨੂੰ ਮਿਲੇ ਸੀ?
ਹਾਂ।
ਸਮਾਨ ਮੰਮੀ ਨੇ ਜਿਹੜਾ ਫੜਾਇਆ ਧਰ ਲਿਆ?
ਹਾਂ, ਮੇਨ ਬੰਦਾ ਚੱਕਣਾ ਜਿਹਦੇ ਬਿਨਾਂ ਸਾਡਾ ਸਰਦਾ ਨਹੀਂ, ਵੀ ਜੁਝਾਰ ਨੂੰ ਇਹ ਬਹੁਤ ਚੰਗੀ ਤਰ੍ਹਾਂ ਸਾਂਭਦੀ ਹੈ।
ਰਾਜੂ, ਮੈਂ ਰਾਜੂ, ਤੈਨੂੰ ਨੈਣੀ ਦਾ ਕੋਰਸ ਕਰਨ ਦੀ ਲੋੜ ਵੀ ਨਹੀਂ, ਤੂੰ ਗੋਡ ਗਿਫਟ, ਤੈਨੂੰ ਨੈਣੀ ਦਾ ਕੋਰਸ ਮਿਲਿਆ ਹੋਇਆ ਹੈਗਾ।
ਇਹਦੇ ਮਾਣ ਮਾਣ ਸਾਨੂੰ। ਖਤਰਨਾਕ ਐਕਸੀਡੈਂਟ ਹੋਇਆ ਵਿਚਾਰਿਆਂ ਦਾ।
ਹਾਂ, ਬਹੁਤ ਜ਼ਿਆਦਾ।
ਕਬਾੜ ਦੀ ਭਰੀ ਹੋਈ ਸੀ ਨਾ ਗੱਡੀ।
ਹਾਂ, ਧਿਆਨ ਨਾਲ ਚਲਾਉਣਾ ਚਾਹੀਦਾ।
ਹਾਂ।
ਕਿ ਨਹੀਂ?
ਆਪਾਂ ਆ ਗਏ ਸੰਗਰੂਰ।
ਸੰਗਰੂਰ ਪਹੁੰਚ ਗਏ ਆਪਾਂ।
ਲੰਘ ਗਏ ਸੰਗਰੂਰ ਤਾਂ। ਆ ਮਨਪ੍ਰੀਤ ਦੀ ਫੇਵਰੇਟ ਆ ਸਾਈਕਲ।
ਮੇਰੀ ਫੇਵਰੇਟ ਆ ਸਾਈਕਲਿੰਗ, ਮੈਂ ਵੀ ਕਰਨੀ ਹੈ ਜਦੋਂ ਜੁਝਾਰ ਵੱਡਾ ਹੋ ਗਿਆ।
ਇਹੋ ਜਿਹਾ ਲਿਆ ਤੱਕ ਤੈਨੂੰ।
ਸਾਈਕਲ ਲਿਆ ਦਿਓ ਮੈਨੂੰ ਬਸ ਇਹ ਜਿਹਾ। ਫਿਰ ਮੈਂ ਸਾਈਕਲਿੰਗ ਕਰਿਆ ਕਰਾਂ।
ਚੱਲ ਠੀਕ।
ਹੁਣ ਤਾਂ ਮੈਂ ਜੁਝਾਰ ਨੂੰ ਸੁੱਤੇ ਪਏ ਨੂੰ ਨਹੀਂ ਨਾ ਛੱਡ ਕੇ ਜਾ ਸਕਦੀ ਸਵੇਰੇ। ਨਹੀਂ ਤਾਂ ਮੈਂ ਹੁਣ ਵੀ ਕਰ ਲਾਂ।
ਆਹੋ।
ਜੁਝਾਰ ਸਿੰਘ ਸੌਂ ਗਏ।
ਲਓ ਵੀ, ਆਪਾਂ ਆ ਗਏ ਮਯੂਰ ਸਿਮਰਨ ਢਾਬਾ।
ਰਾਜਪੁਰੇ ਇੱਥੇ ਪੀਨੇ ਹੁਣ ਚਾਹ।
ਯੈਸ।
ਫਿਰ ਸਵੇਰੇ ਜਲਦੀ ਤੁਰੇ ਨਾ, ਕੁਛ ਖਾਧਾ ਵੀ ਨਹੀਂ ਹੈਗਾ। ਮੇਰਾ ਤਾਂ ਗਲਾ ਖਰਾਬ ਆ, ਮੈਂ ਤਾਂ ਖਾਣਾ ਵੀ ਨਹੀਂ।
ਖਾ ਲਿਓ ਕੁਛ।
ਬਿਸਕਟ ਲਵਾਂਗੇ।
ਬਿਸਕਿਟ ਖਾ ਲਿਓ, ਪਰੌਠਾ ਖਾ ਲਿਓ, ਕੁਛ ਤਾਂ ਖਾਇਓ।
ਚੱਲ ਆ ਜਾ, ਚੱਲਦੇ ਆ, ਚੱਲੀਏ।
ਦੇਖ ਲਓ, ਇਹ ਢਾਬਾ ਰਿੱਕੀ ਉਦੋਂ ਦਾ ਛੋਟਾ ਜਿਹਾ ਹੁੰਦਾ ਸੀਗਾ।
ਹਾਂ। ਆਈਆਂ ਬਈ।
ਇਹਨੂੰ ਕਹਿੰਦੇ ਆ ਮਿਹਨਤ ਕਰਕੇ। ਹਾਂ, ਸੱਚੀ ਰਾਜੂ।
ਪ੍ਰੋਗਰੈਸ ਬਾਲੀ। ਰਾਜੂ ਤਾਂ ਬੜਾ ਛੋਟਾ ਸੀ, ਐਡਾ ਕੀ ਸੀ ਇੱਥੇ ਮੂਰੀ ਬੱਸਾ। ਹਾਂ, ਹੁਣ ਦੇਖ।
ਹਾਂ, ਆ ਜਿਹੜਾ ਪਿੱਛੇ ਆ ਐਡਾ ਪਾਇਆਗਾ, ਢਾਬੇ ਵਰਗਾ ਢਾਬਾ ਸੀ, ਜਿਵੇਂ ਢਾਬਾ ਨਹੀਂ ਹੁੰਦਾ। ਹੁਣ ਤਾਂ ਇੱਕ ਤਰ੍ਹਾਂ ਦਾ ਰੈਸਟੋਰੈਂਟ ਬਣ ਗਿਆ, ਇਹਨਾਂ ਨੇ ਰੂਮ ਬਣਾਤੇ।
ਵੱਡਾ ਉਹ ਬਣ ਗਿਆ ਹੁਣ ਤਾਂ। ਆ ਜਾਓ ਵੀ, ਆ ਜਾਓ ਵੀ।
ਪਹਿਲਾਂ ਨਹੀਂ ਸੀ ਇਹ ਜਿਹਾ ਕੁਛ।
ਲਓ ਵੀ ਮਿੱਤਰੋ, ਚੱਲਦੇ ਆਪਾਂ ਚਾਹ ਪੀਣ।
ਰਾਜੂ, ਤੂੰ ਤਾਂ ਗੋਤੀ ਵਾਲੀ ਸੋਹਣੀ ਕਰੀ ਫਿਰਦੀ ਆ। ਰਾਜੂ ਤਾਂ ਗੋਤੀ ਵਾਲੀ ਸੋਹਣੀ ਕਰੀ ਫਿਰਦਾ। ਇਕੱਠ ਤੁਸੀਂ ਦੇਖ ਸਕਦੇ ਹੋ ਬਾਈ, ਦੇਖੋ ਕਿੰਨਾ ਜ਼ਿਆਦਾ ਇਕੱਠ ਹੁੰਦਾ ਇੱਥੇ, ਹਨਾ। ਪਹਿਲਾਂ ਮੈਨੂੰ ਲੱਗਿਆ ਵੀ ਜੁਝਾਰ ਉੱਠ ਖੜਿਆ, ਬਟ ਜੁਝਾਰ ਨਹੀਂ ਸੀ ਉੱਠਿਆ। ਜੁਝਾਰ ਵਧੀਆ ਸੁੱਤਾ ਪਿਆ ਜੀ।
ਲਓ ਵੀ ਆਪਾਂ ਮੋਹਾਲੀ ਚ ਐਂਟਰ ਹੋ ਗਏ ਤੇ ਹੁਣ ਮੋਹਾਲੀ 'ਚ ਵੀ ਇੱਕ ਨਵਾਂ ਕੰਮ ਕਰਤਾ, ਕੈਮਰੇ ਲਾਤੇ ਸਰਕਾਰ ਨੇ।
ਓਕੇ।
ਜੇ ਕਿਸੇ ਦੇ ਬੈਲਟ ਨਹੀਂ ਲੱਗੀ, ਕੋਈ ਸਪੀਡ ਲਿਮਟ ਓਵਰ ਆ, ਤਾਂ ਚਲਾਨ ਕਹਿੰਦੇ ਸਿੱਧਾ ਘਰੇ ਆਊ।
ਤਾਂ ਵੀ ਚਲਾਨ। ਹਾਂ, ਠੀਕ ਹੈ, ਫਿਰ ਤੁਸੀਂ ਧਿਆਨ ਨਾਲ ਹੀ ਚਲਾਇਓ, ਕਿਉਂਕਿ ਗੱਡੀ ਅੱਜ ਅਸੀਂ ਮਾਮੇ ਦੀ ਲੈ ਕੇ ਆਏ ਆ।
ਹੋਰ
ਕਿਤੇ ਮਾਮੇ ਕੇ ਘਰੇ ਸਿੱਧਾ ਚਲਾਨ ਗਿਆ।
ਮਾਮੇ ਨੂੰ ਹਰਲਾ ਲੱਗਦੀ ਹੈ ਥੋੜੇ ਦਿਨਾਂ ਬਾਅਦ।
ਮਾਮੇ ਨੂੰ ਗੱਡੀ ਮਹਿੰਗੀ ਪੈ ਜੇ ਤੁਹਾਨੂੰ ਦਿੱਤੀ।
ਅਲਾਏ ਵੀਲ ਵਾਲੀਆਂ ਗੱਡੀਆਂ,
ਅਲਾਈ ਵੀਲ ਸੀ ਨਾ ਸਾਡੀ ਗੱਡੀ ਦੇ, ਤਾਂ ਕਰਕੇ ਅਸੀਂ।
ਅਲਾਏ ਵੀਲ ਵਾਲੀਆਂ ਗੱਡੀਆਂ ਵੀ ਜਮਾਂ ਬੰਦ ਕਰਤੀਆਂ।
ਉਹ ਦੇਖੋ ਜਾਈ ਜਾਂਦੀਆਂ ਨੇ ਮੂਹਰੇ।
ਮੋਹਾਲੀ 'ਚ ਮਾੜਾ ਮੋਟਾ ਚੱਲਦੀਆਂ ਨੇ, ਚੰਡੀਗੜ੍ਹ 'ਚ ਤਾਂ ਜਮੀ ਨਹੀਂ।
ਓਕੇ, ਚੰਡੀਗੜ੍ਹ 'ਚ ਤਾਂ ਜਮੀ ਬੰਦ ਆ।
ਚੰਡੀਗੜ੍ਹ ਤਾਂ ਦੂਰੋਂ ਹੀ ਦੇਖ ਲੈਂਦਾ, ਜਿਹਦੇ ਲਾਏ ਪਾਏ ਨੇ, ਚਾਹੇ ਛੋਟੇ ਪਾਏ ਨੇ, ਉਹਦੀ ਚੱਕ ਲੈਂਦੇ ਵੀ ਕੰਪਨੀ ਦੇ ਓਰੀਜਨਲ ਟਾਇਰ ਪਾ।
ਹਾਂ, ਠੀਕ ਹੈ ਫਿਰ।
ਤਾਂ ਜਿਹੜਾ ਵੀ ਮੋਹਾਲੀ ਚੰਡੀਗੜ੍ਹ ਆਉਂਦਾ ਭਾਈ, ਆਪਦੀ 50-60 ਦੀ ਲਿਮਟ ਰੱਖਿਓ ਏਅਰਪੋਰਟ ਰੋਡ ਤੇ, ਕਿਉਂਕਿ ਮੇਰੇ ਇੱਕ ਦੋ ਆੜੀਆਂ ਨਾਲ ਹੋ ਗਈ, ਉਹਨੇ ਮੈਨੂੰ ਦੱਸਿਆ, ਉਹਨਾਂ ਵੀ 60 ਤੋਂ ਵਧਾਈ ਨਾ। ਕਹਿੰਦਾ ਅਸੀਂ ਇਹੀ ਚੌੜ 'ਚ ਵਧਾ ਲਈ, ਚਲੋ ਕਿਹੜਾ ਪਤਾ ਲੱਗਦਾ।
ਤੇ ਪਰ ਚਲਾਨ ਘਰੇ ਆ ਗਿਆ।
ਉਹਨਾਂ ਵੀ ਚਲਾਨ ਘਰੇ ਆ ਗਏ।
ਵਾਹ ਜੀ।
ਤੇ ਅਲੋਇਜ਼ ਦਾ ਵੀ ਖਾਸ ਧਿਆਨ।
ਅਲੋਏ ਦਾ ਤਾਂ ਰੱਖੀ ਰੱਖੋ, ਮੈਨੂੰ ਤਾਂ ਐਂ ਲੱਗਦਾ ਵੀ ਅਲੋਏ ਵਾਲੀ ਦੁਕਾਨ ਵੀ ਬੰਦ ਹੋਣੀ ਹੈ, ਕਿਉਂਕਿ ਲੁਧਿਆਣੇ ਵੀ ਕਈ ਥਾਵਾਂ ਤੇ ਰਾਜੂ ਅਲੋਏ ਦਾ ਚਲਾਨ ਕੱਟਣ ਲੱਗ।
ਤੇ ਕਾਫੀ ਸਾਰੇ ਕਮੈਂਟ ਦੇ ਵਿੱਚ ਵੀ ਆਇਆ ਸੀਗਾ ਰਾਜੂ ਵੀ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਸਾਰੇ ਜੀ ਰੂਲ ਬਣੂ।
ਹੂੰ। ਤੇ ਫਿਰ ਜਿਹੜੇ ਸਿੰਗਰਸ ਨੇ, ਉਹਨਾਂ ਦੇ ਤਾਂ ਅਲੋਏ ਬਹੁਤ ਉਹ ਹੁੰਦੇ ਆ।
ਇੱਥੋਂ ਹਟ ਕੇ ਪਾਉਣਾ ਸਾਰੇ,
ਹਟ ਗਏ ਇੱਥੇ ਚੰਡੀਗੜ੍ਹ ਤਾਂ ਕੋਈ ਵੀ ਨਹੀਂ।
ਪਰਮੀਸ਼ ਵਰਮਾ ਹੋਰੀ।
ਬਸ ਹਟ ਗਏ।
ਹੂੰ ਹੂੰ।
ਉਹ ਮੁਹਾਲੀ ਮੁਹੱਲੀ ਰਹਿੰਦੇ ਆ, ਉਹ ਵੀ ਲਾ ਕਢਾ ਦੇਣਗੇ ਬਸ ਇਹਨੂੰ।
ਹਾਂ।
ਪਹੁੰਚ ਗਏ ਆਪਾਂ ਆਪਣੀ ਕੰਮ ਵਾਲੀ ਜਗ੍ਹਾ ਤੇ।
ਹਾਂ,
ਠੀਕ ਹੈ, ਜਿਹੜਾ ਆਪਾਂ ਕੰਮ ਕਰਨਾ ਆ। ਰਾਜੂ ਤੇ ਜੁਝਾਰ ਤਾਂ ਹੋ ਗਏ, ਉਹ ਵਗ ਗਏ। ਰਾਜੂ ਤੇ ਜੁਝਾਰ ਤਾਂ ਪਾਰਕ 'ਚ ਵਗ ਗਏ, ਉਹਨੂੰ ਝੂਟੇ ਦੇ ਦੂਗੀ।
ਚਲ ਆ ਫਿਰ ਆਪਾਂ
ਆਪਾਂ ਚੱਲੀਏ ਅੰਦਰ। ਇਹ ਦੇਖੀ, ਹਾਂ, ਆ ਚੰਡੀਗੜ੍ਹ ਰਿਮੋਟ ਨਾਲ ਖੁੱਲਦਾ ਇਹ ਗੇਟ।
ਹਰ ਮੋੜ ਤੇ ਖੁੱਲਦਾ ਗੇਟ ਦਾ।
ਇਹ ਗੇਟ ਬਈ ਰਿਮੋਟ ਨਾਲ ਖੁੱਲਦਾ, ਦੇਖ ਲਓ।
ਮਤਲਬ ਤੂੰ ਪਹਿਲਾਂ 2 ਮਿੰਟ ਮਾਮੀ ਮੈਂ ਪੱਕੇ ਵਾਲਾ।
ਕਹਿੰਦਾ ਮੈਂ ਤਾਂ ਪੈਣਾ ਕਦੋਂ ਮਿੰਟ। ਚਲੋ ਠੀਕ ਹੈ ਜੀ। ਆ ਦੋਨੇ ਉਹ ਬੈਠੇ ਨੇ।
ਉਹਨੇ ਪਤਾ ਕਿਹੜਾ ਟਾਵਰ।
ਮੰਮਾ ਝੂਟੇ ਲਈ ਜਾਂਦੀ, ਮੰਮਾ ਝੂਟੇ ਲਈ ਜਾਂਦੇ।
ਹਾਂ ਹਾਂ, ਅਸੀਂ ਤੁਹਾਨੂੰ ਦਿੰਦੇ ਝੂਟੇ ਦੋਨਾਂ ਨੂੰ, ਅਸੀਂ ਤੁਹਾਨੂੰ ਨਹੀਂ ਦਿੰਦੇ ਬਈ।
ਕਹਿੰਦੇ ਅਸੀਂ ਵੀ ਆਉਂਦੇ ਆ।
ਤੁਸੀਂ ਕਿੱਥੋਂ ਆਏ ਹੋ? ਬਾਹਰੋਂ ਆਏ ਹੋ ਮੈਮ? ਮੈਮ ਕੈਨੇਡਾ ਤੋਂ ਆਏ ਹੋ ਤੁਸੀਂ? ਮੈਮ ਕੈਨੇਡਾ ਤੋਂ?
ਦੇਖ ਓ।
ਹਾਂਜੀ।
ਕਹਿੰਦੇ ਮੰਮਾ ਚਾ।
ਮਮਾ ਚਾਡੀ।
ਲੋ ਬਈ, ਉਧਰੋਂ ਜੁਝਾਰ ਤੇ ਜੁਝਾਰ ਦੀ ਮਾਸੀ ਲੈ ਰਿਹਾ ਝੂਟੇ, ਇਧਰੋਂ ਜੁਝਾਰ ਦੇ ਮੰਮਾ। ਜੁਝਾਰ ਖੁਸ਼ ਹੋਇਆ ਬੈਠਾ ਪੂਰਾ। ਰਿੱਕੀ ਕਰ ਰਿਹਾ ਰੈਸਟ। ਰਿੱਕੀ, ਸੌਂ ਜੋ। ਰਾਜੂ, ਉਧਰ ਦੇਖ, ਘਰ ਜਿਹੜਾ ਬਣਿਆ ਹੋਇਆ, ਰਿਮੋਟ ਨਾਲ ਖੁੱਲਦਾ ਗੇਟ। ਵਧੀਆ ਬਣਿਆ ਹੋਇਆ ਨਾ ਪਾਰਕ ਜਿਹਾ ਪੂਰਾ। ਪਾਰਕ ਪੂਰਾ ਸੋਹਣਾ ਬਣਿਆ ਹੋਇਆ ਹੈਗਾ, ਪੂਰਾ ਘੈਂਟ। ਆਹ ਤਾਂ ਦੇਖ ਲਓ, ਇਹ ਤਾਂ ਮਾਸੀ ਭਾਂਜਾ ਲੱਗੇ ਪਏ ਆ ਇੱਧਰ, ਝੂਟੇ ਮਾਟਿਆਂ ਤੇ ਲੱਗੇ ਪਏ ਆ, ਦੇਖ ਲਓ। ਲਓ ਲਓ। ਕੱਦੂ ਕੱਦੂ ਈ।
ਕਦੇ
ਕਿੱਥੇ ਨੇ ਜੁਝਾਰ ਬਰਡਸ? ਜੁਝਾਰ ਬਰਡਸ ਨੂੰ ਫੜ ਰਿਹਾ। ਇਹ ਰਾਜੂ ਤੋਂ ਸਿੱਖ ਰਿਹਾ ਹੈਗਾ ਵੀ ਰਾਜੂ ਕਿਵੇਂ ਫੜ ਰਹੀ ਆ, ਉਵੇਂ ਇਹ ਫੜ ਰਿਹਾ ਹੈਗਾ। ਚੱਲ ਜੁਝਾਰ। ਇਹ ਰਾਜੂ, ਮੈਨੂੰ ਲੱਗਦਾ ਤੂੰ ਸਿਖਾਇਆ ਇਹਨੂੰ ਅੱਜ। ਜੁਝਾਰ, ਦੇਖੀ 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 ਦੇਖੀ। ਊ ਫੜ ਲੋ, ਫੜ ਲੋ, ਫੜ ਲੋ।
ਹੋ ਲਿਆ। ਕਹਿ ਦੇ। Catch it, catch it.
ਲੈ ਲੈ, ਅੱਜ ਹੀ ਨਾ ਕਿਤੇ ਕੈਚ ਕਰ ਲੈ। ਲਓ ਬਈ, ਜੁਝਾਰ ਦਾ ਆਪਾਂ ਲੰਚ ਬਾਕਸ ਲੈ ਕੇ ਆਏ ਸੀਗੇ ਵੀ ਜੁਝਾਰ ਨੂੰ ਦਲੀਆ ਖਵਾ ਦਿੰਨੇ ਆ ਆਪਾਂ, ਕਿਉਂਕਿ ਜੁਝਾਰ ਨੂੰ ਭੁੱਖ ਲੱਗਿਆ ਹੀ ਹੋਣੀ ਆ। ਬਹੁਤ ਟਾਈਮ ਹੋ ਗਿਆ ਜੁਝਾਰ ਨੂੰ ਖਾਣਾ ਖਾਧੇ ਹੋਏ। ਜੁਝਾਰ, ਆ ਜਾਓ, ਚੀਜੀ ਖਾ ਲਓ।
ਪੁਰਾਣਾ ਮਾਡਲ ਹੈ ਜੀ।
ਲਓ ਬਈ, ਜੁਝਾਰ ਤਾਂ ਥੱਕ ਕੇ ਸੌਂ ਗਿਆ, ਠੀਕ ਆ। ਤੇ ਇੱਧਰ ਰਿੱਕੀ ਦਾ ਟ੍ਰੀਟਮੈਂਟ ਹੋ ਗਿਆ,
ਚਲੋ ਚਲੋ।
ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਆ ਤੇ ਜਾਂਦੇ ਹੋਏ ਹੁਣ ਦੇਖਦੇ ਆ, ਪਹਿਲਾਂ ਕੁਝ ਖਾਵਾਂ ਪੀਵਾਂਗੇ, ਜੂਸ ਪੀਨੇ ਆ ਨਾ ਰਿੱਕੀ। ਰਿੱਕੀ, ਇਹਨਾਂ ਨੇ ਝੂਲਿਆਂ ਤੇ ਨਾ ਜੁਝਾਰ ਨੇ ਮਜ਼ੇ ਲੈ ਲਏ ਪੂਰੇ, ਹੁਣ ਸੌਂ ਗਿਆ ਹੈ।
ਉਹ ਦੇਖ ਕਿੱਡੀ ਕੋਠੀ ਆ ਵੀ ਹਨਾ।
ਲਓ ਬਈ, ਚਲੋ ਕੰਮ ਹੋ ਗਏ ਤੇ ਹੁਣ ਆਪਾਂ ਖਾਣੇ ਆ ਚੂਰੀ, ਕਿਉਂਕਿ ਇੱਥੇ ਬਣੀ ਹੋਈ ਆ ਚਾਹ ਚੂਰੀ, ਤੇ ਖਾ ਪੀ ਕੇ ਫਿਰ ਅਸੀਂ ਇੱਥੋਂ ਨਿਕਲਦੇ ਆ।
ਸਾਡੇ ਅਸੀਂ ਨਿਕਲ ਗਏ। ਆਪਾਂ ਇਹ ਨਹੀਂ ਮੁੜਨਾ, ਆਪਾਂ ਗਾਂਹ ਤੋਂ ਮੁੜਨਾ।
ਕਿੱਥੋਂ ਆਏ ਮੁੜਨਾ? ਪਹਿਲਾਂ ਤਾਂ ਆਵਾਜ਼ ਘੱਟ ਕਰੋ ਇਹਦੀ। ਕਿੱਥੋਂ ਆਏ ਮੁੜਨਾ ਹੁਣ ਦੱਸੋ ਮੈਨੂੰ।
ਆਪਾਂ ਆਹ ਚੌਂਕ ਤੋਂ ਨਹੀਂ ਮੁੜਨਾ, ਇਦੋਂ ਅਗਲੇ ਤੋਂ ਮੁੜਿਆ ਕਰਨਾ।
ਆਪਾਂ ਆਹ ਚੌਂਕ ਤੋਂ ਨਹੀਂ ਮੁੜਨਾ ਜਿਹੜਾ ਆਗਾ, ਆਪਾਂ ਪਹਿਲਾਂ ਇੱਧਰ ਮੁੜਦੇ ਹੁੰਨੇ ਆ, ਹੁਣ ਆਪਾਂ ਸਿੱਧਾ ਜਾਇਆ ਕਰਾਂਗੇ।
ਪਰ ਹੁਣ ਉਦੋਂ ਅਗਾਂਹ ਵਾਲਾ ਭੁੱਲ ਗਿਆ ਮੈਂ, ਤੂੰ ਕਹਾਂ ਕਿੱਧਰ ਕਿੱਧਰ ਦੀ ਗਏ।
ਚੱਲ ਲੋਕੇਸ਼ਨ ਲਾ ਲਾਂਗੇ।
ਨਹੀਂ, 66 ਤੇ 68 68 ਸੈਕਟਰ ਆਉਂਦੇ ਆ।
ਉਹ ਮੈਂ ਵੀਡੀਓਜ਼ ਬਣਾਈਆਂ ਹੋਈਆਂ ਨੇ, ਮੈਂ ਵੀਡੀਓਜ਼ ਬਣਾਈਆਂ ਨੇ, ਉਹ ਚ ਲੋਕੇਸ਼ਨ ਆ ਜਾਊ। ਚਲੋ ਬਾਈ।
ਕੋਈ ਲਾਈਟ ਬੱਤੀ ਨਹੀਂ ਆਈ ਹੈ।
ਕੋਈ ਬੱਤੀ ਨਹੀਂ ਆਈ, ਬੜਾ ਵਧੀਆ ਰਾਹ ਸੀ ਇਹ ਤਾਂ ਸਾਨੂੰ।
ਤੇ ਹੁਣ ਆਪਾਂ ਆਏ ਆ ਸਤਵੀਰ ਜੂਜੂ ਨੂੰ ਜਾਨਵਰ ਦਿਖਾਉਣ, ਹੈਨਾ?
ਯੈਸ।
ਕਿਉਂਕਿ ਜੂਜੂ ਖੁਸ਼ ਹੁੰਦਾ ਦੇਖ।
ਜਿਵੇਂ ਕਲਾਸ ਚ ਆਈ ਸੀਗੀ।
ਮਨਪ੍ਰੀਤ ਕੌਰ ਆਈ ਵੀ ਹੈ ਪਹਿਲਾਂ।
ਤੇ ਤੁਸੀਂ ਲਓ ਬਈ ਗਾਇਜ਼, ਪਹੁੰਚ ਗਏ ਆਪਾਂ
ਜੂ ਦੀ ਪਾਰਕਿੰਗ ਚ।
ਯੈਸ।
ਜੂ ਜੂ ਨੂੰ
ਸੁਪਰ।
ਸਾਰੇ ਜਣੇ ਆਪਦੇ ਬਚਪਨ ਦੇ ਟੂਰਾਂ ਦੀਆਂ ਯਾਦਾਂ ਤਾਜ਼ੀਆਂ ਕਰਨ ਪਹੁੰਚੇ ਆ ਅਸੀਂ ਅੱਜ।
ਕਰਾਂਗੇ ਆ ਗਏ
ਕਿੰਨੇ ਜਵਾਕ ਆਏ ਆ ਹਨਾ।
ਹੈ।
ਹਾਏ ਰਾਜੂ, ਕਹਿੰਦੇ ਪਾਰਕਿੰਗ ਵਾਸਤੇ ਗੱਡੀ ਲਵਾਉਂਦੇ ਸੀ ਨਾ, ਰਿੱਕੀ ਕਹਿੰਦਾ ਕਿ ਬਾਈ ਇੱਥੇ ਕਿਹੜੇ ਕਿਹੜੇ ਜਾਨਵਰ ਆ?
ਹਾਂ।
ਉਹ ਕਹਿੰਦਾ ਸਾਰੇ ਆ, ਕਹਿੰਦਾ ਸ਼ੇਰ ਹੈਗਾ, ਇਹਨੂੰ ਛੱਡ ਕੇ ਜਾਵਾਂਗੇ ਸ਼ੇਰ ਕੋਲ।
ਆਹ
ਠੀਕ ਆ।
ਓਕੇ।
ਆਈ ਕਰਾਂ।
ਸ਼ੇਰ ਨਾਲ ਹੀ ਆ ਗਿਆ ਸ਼ੇਰ, ਬੱਬਰ ਸ਼ੇਰ ਹੀ ਰਹਿੰਦਾ ਸ਼ੇਰਾਂ ਕੋਲੇ।
ਹਾਂ ਲੈ, ਕੀ ਬਾਤ ਹੈ।
ਆਹ ਸੋਡੇ ਵਰਗੀਆਂ ਰਹਿਣਗੀਆਂ ਇਹ। ਉੱਤਰ ਥੱਲੇ ਤੇ ਗੱਡੀ ਲਾਉਂਗਾ। ਲਓ ਵੀ ਆਪਾਂ ਪਰਨਾ ਬੰਨ ਲਿਆ, ਕਿਉਂਕਿ ਪਰਨੇ ਤੋਂ ਬਿਨਾਂ ਮੈਂ ਪਬਲਿਕਲੀ ਆਪਾਂ ਕਿਤੇ ਵੀ ਨਹੀਂ ਜਾਂਦੇ। ਉਹ ਤਾਂ ਅੱਜ ਸਕਿਨ ਟ੍ਰੀਟਮੈਂਟ ਲੈਣਾ ਸੀ ਤਾਂ ਐਮਰਜੈਂਸੀ ਦੇ ਵਿੱਚ ਟੋਪੀ ਲੈਣੀ ਪੈਗੀ, ਨਹੀਂ ਆਪਾਂ ਪੱਗ ਜਾਂ ਪਰਨੇ ਤੋਂ ਬਿਨਾਂ ਜਮਾਂ ਨਹੀਂ ਜਾਂਦੇ, ਕਿਉਂਕਿ ਪਹਿਲਾਂ ਵੀ ਮੇਰੇ ਜੂੜਾ ਹੁੰਦਾ ਸੀ।
ਆਜੋ ਸਾਹਿਬ ਜੀ।
ਚੱਲੀਏ ਮੈਡਮ, ਆ ਜਾਓ।
ਹਾਂਜੀ, ਚਲੋ ਚਲੋ।
ਚਲੋ let's go guys. ਜੂਜੂ ਨੂੰ ਜੂ ਦਿਖਾ ਕੇ ਲਈ।
ਹਾਂ,
ਉਹ ਵੀ ਸਾਡੇ ਬੰਦੇ ਤੂਤੀਆਂ ਖਾਣ ਲੱਗ ਗਏ। ਤੁਹਾਡੇ ਕੰਨੀ ਕੀ ਕਹਿੰਦੇ ਸਾਨੂੰ ਪਤਾ ਨਹੀਂ, ਅਸੀਂ ਤਾਂ ਤੂਤੀਆਂ ਕਹਿੰਦੇ ਇਹਨਾਂ ਨੂੰ।
ਬੈਰੀਜ਼।
ਹੈ ਬੈਰੀਜ਼?
ਬੈਰੀ ਬੈਰੀ
ਕਿਹੜੀਆਂ ਬੈਰੀਜ਼ ਹੁੰਦੀਆਂ ਇਹ? ਆ ਜਾਓ ਗਾਇਸ, ਤੂਤੀਆਂ ਖਾ ਲਓ।
ਰੈੱਡ। ਆਜੋ। ਯੈਸ,
ਹੈ ਹੁਣ ਕਰਦੇ ਆਪਾਂ ਐਂਟਰੀ।
ਪਰਸ ਲੈਵਾਂ।
ਆਹ ਹੈਗਾ ਟਿਕਟ ਕਾਊਂਟਰ, ਤੇ ਉਹ ਕਹਿੰਦੇ ਸੀ ਪਾਣੀ ਦੀ ਬੋਤਲ ਭਰ ਕੇ ਲਿਆਉਣੇ ਉੱਥੋਂ। ਐਂਟਰੀ 1।
ਮਮ।
ਆਹ ਦੇਖੋ, ਪਹਿਲੀ ਖਤਰੇ ਦੀ ਘੰਟੀ। ਦਰਸ਼ਕਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਗਰਮੀ ਦੇ ਸੀਜ਼ਨ ਹੋਣ ਕਾਰਨ ਚਿੜੀਆ ਘਰ ਅੰਦਰ ਮਧੂਮੱਖੀ ਦੇ ਛੱਤੇ ਅਕਸਰ ਉੱਡ ਜਾਂਦੇ ਨੇ। ਕਿਰਪਾ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ।
ਠੀਕ ਹੈ, ਠੀਕ ਹੈ, ਸਮਝ ਗਈ।
ਸਮਝੇ? ਟਿਕਟ ਖਰਚਾ ਆਉਂਦਾ ਗਾ ਵੀ ਇੱਕ ਜਣੇ ਦਾ 100 ਰੁਪਈਆ ਹਨਾ। ਜੇ 12 3 ਤੋਂ 12 ਸਾਲ ਤੱਕ ਦਾ ਜਵਾਕ ਆ ਤਾਂ ਉਹਦਾ 50 ਰੁਪਈਏ ਲੱਗਣਗੇ, ਕੋਈ ਬਾਹਲਾ ਨਹੀਂ ਹਨਾ।
ਠੀਕ ਹੈ, ਠੀਕ ਆ ਫਿਰ ਤਾਂ।
ਇਹ ਤਾਂ ਜੈਨੂਅਨ ਆ,
ਦੇਖਣ ਨੂੰ ਵੀ ਕਿੰਨਾ ਕੁਛ ਮਿਲੂਗਾ।
ਉਹ ਤਾਂ ਕਿਸਮਤ ਤੇ ਹੁੰਦਾ ਗਾ ਮਨਪ੍ਰੀਤ। ਕਈ ਵਾਰੀ ਕੋਈ ਜਾਨਵਰ ਅੰਦਰੋਂ ਨਹੀਂ ਨਿਕਲਦਾ ਗਰਮੀ ਕਰਕੇ।
ਸੁੱਤਾ ਪਿਆ ਹੁੰਦਾ।
ਹਾਂ, ਇੱਥੇ ਹੋ ਰਹੀ ਆਪਣੀ ਐਂਟਰੀ। ਲਾ ਦਿਖਾ ਮਨਪ੍ਰੀਤ ਤਿੰਨ ਜਾਣਿਆਂ ਨੂੰ।
ਲਓ ਜੀ,
Thank you sir. ਲਓ ਵੀ ਹੁਣ ਅਸੀਂ ਘੁੰਮ ਲਓ ਇੱਥੇ ਕਿੰਨਾ ਮਰਜ਼ੀ ਹੁਣ।
ਸਵਾਗਤ ਹੋ ਰਿਹਾ ਪਾਣੀ ਦੇ ਨਾਲ ਲਾਲ ਪਾਣੀ ਦੇ।
ਤੁਸੀਂ ਵੀ ਕਹਿੰਦੇ ਸਾਡੇ ਨਾਲ ਦੇਖੀ ਜਾਓ।
ਹੈਂ, ਤੁਸੀਂ ਵੀ ਸਾਡੇ ਨਾਲ ਨਾਲ ਦੇਖੋ ਜੀ
ਤੁਸੀਂ ਵੀ ਕਹਿੰਦੇ ਸਾਡੇ ਨਾਲ ਦੇਖੀ ਜਾਓ।
ਸਤਵੀੜ you.
Satveer zoo.
Zoo, it's zoo.
ਲਓ ਵੀ ਰਾਜੂ ਹੋ ਗਈ, ਇਹ ਤਾਂ ਪਵਾਇਆ ਨੀ। ਪਤਾ ਨਹੀਂ Jujhar ਤਾਂ ਛੋਟਾ ਗਾ, ਉਹਦੇ ਨਹੀਂ ਲੱਗਦਾ।
ਚਲੋ।
ਗੱਡੀ ਚੇਂਜ ਹੋ ਜੂਗੀ ਹਨਾ ਬਾਈ?
ਹਰ ਪੁਆਇੰਟ ਤੇ ਗੱਡੀ ਚੇਂਜ ਹੋ ਜੂ। ਠੀਕ ਹੈ। ਲਓ ਬਈ ਬੈਠ ਗਏ ਆਪਾਂ।
ਬਾਈ ਖੜੀ 2 ਮਿੰਟ ਯਾਰ।
ਬੈਂਡ ਬਣਾ, ਬੈਂਡ ਕਿੱਧਰ ਗਿਆ ਮੇਰਾ? ਅਸੀਂ
ਕੀ ਹੋ ਗਿਆ?
ਮਿੱਤਰਾਂ ਦੀ ਗੱਡੀ ਵਿੱਚ ਬਹੁਤ ਸਵਾਰੀਆਂ।
ਆਹੋ, ਵਾਧੂ ਸਵਾਰੀਆਂ। ਚੱਲੇ ਹੁਣ ਆਪਾਂ
ਚੱਲੇ ਆ ਹੁਣ ਆਪਾਂ ਜੂ ਦੇਖਣ।
ਜ਼ੂ ਦੇਖਣ। ਇਹ ਹਰ ਪੁਆਇੰਟ ਬਾਅਦ ਆਪਣੀ ਗੱਡੀ ਬਦਲ ਜਿਆ ਕਰੂ।
ਯੈਸ ਯੈਸ,
ਲਓ ਵੀ
ਓਕੇ, ਵਗ ਜਾ, ਵਗ ਜਾਂਦੇ। ਓਕੇ,
ਪੂਰਾ ਐਨ ਫਰੈਸ਼ ਫਰੈਸ਼ ਕੰਮ ਹੋਇਆ ਪਿਆ। ਠੰਡੀ ਠੰਡੀ ਹਵਾ ਆ ਰਹੀ ਆ, ਆਲੇ ਦੁਆਲੇ ਦਰਖਤ ਨੇ,
ਬਿਲਕੁਲ ਫੀਲ ਨਹੀਂ ਹੋ ਰਿਹਾ ਵੀ ਗਰਮੀ ਵੀ ਸੀਗੀ, ਉੱਥੇ ਖੜੇ ਸੀ ਗਰਮੀ ਲੱਗ ਰਹੀ ਸੀ, ਬਟ ਹੁਣ ਬਿਲਕੁਲ ਵੀ ਨਹੀਂ ਲੱਗ ਰਹੀ।
ਏਦਾਂ ਹਵਾ ਬਹੁਤ ਸੋਹਣੀ ਹਵਾ ਆ ਰਹੀ ਹੈ, ਹਰਿਆਲੀ ਵਾਲੀ ਹੈ ਨਾ।
ਹਾਂ,
ਅੱਗੇ ਦੋ ਗੱਡੀਆਂ ਜਾ ਰਹੀਆਂ ਭਰੀਆਂ।
अरे रोको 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 रोको।
ਇੱਥੇ ਬਾਈ ਕੀ ਆ?
ਇੱਧਰ ਬੰਗਾਲ ਟਾਈਗਰ ਹੈ ਬ੍ਰਦਰ, ਉਧਰ ਵਾਈਟ ਆ।
ਠੀਕ ਹੈ ਬਾਈ।
ਲਓ ਬਈ, ਇੱਥੇ ਹੈਗਾ ਗਾ ਟਾਈਗਰ। ਠੀਕ ਹੈ, ਇੱਥੇ ਟਾਈਗਰ ਬੈਠੇ।
ਉਹ ਬੈਠਾ ਵੀਰੇ, ਕਹਿੰਦਾ ਬੈਠਾ ਬੈਠਾ।
ਚਲੋ ਦੇਖੀਏ ਕਿੱਥੇ ਆ। ਲਓ ਬਈ, ਆਪਾਂ ਉਹ ਬੈਠਾ ਟਾਈਗਰ। ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ। ਲਓ ਜੀ, ਠੀਕ ਹੈ, ਕਿੰਨਾ ਸੋਹਣਾ ਗਾ ਓਏ।
ਓਏ ਓਏ, ਇੱਧਰ ਓਏ ਟਾਈਗਰ।
ਉੱਠ ਲੈ।
ਟਾਈਗਰ, ਰਿੱਕੀ ਨੂੰ ਲੈ ਜਾ।
ਉਹ ਦੇਖੀ, ਉਹ ਸੇ ਜਾ, ਦੇਖ ਉਹ ਦੇ।
ਰਿੱਕੀ ਤੇਰੇ ਕੋਲ ਆਉਣਾ ਮੰਗਦਾ ਹੈ। ਚਲੋ, ਦਰਿਆਈ ਘੋੜਾ ਵੀ ਨਹੀਂ ਦਿਖਿਆ, ਸੁੱਤਾ ਪਿਆ ਸੀ।
ਉਹ ਬੈਠਾ ਤਾਂ ਹੈਗਾ ਉੱਥੇ, ਦੇਖ ਤਾਂ ਲਿਆ।
ਸੁੱਤਾ ਪਿਆ ਸੀ ਰਿੱਕੀ ਉਹ।
ਮੈਂ ਤਾਂ ਦੇਖਿਆ ਨਹੀਂ।
ਨਹੀਂ, ਉਹ ਸੁੱਤਾ ਪਿਆ ਸੀਗਾ, ਆਰਾਮ ਕਰ ਰਿਹਾ ਸੀ।
ਉਹ ਕਿਸੇ ਪਾਣੀ ਦੇ।
ਲਓ ਬਈ, ਹੁਣ ਆ ਗਿਆ ਵਾਈਟ ਟਾਈਗਰ। ਠੀਕ ਹੈ, ਇਹਨੂੰ ਪੈਂਥਰਾ ਟਾਈਗਰਸ ਵੀ ਕਹਿੰਦੇ ਆ। ਤੇ ਆ ਤੁਸੀਂ ਇਹ ਸਾਰਾ ਦੇਖ ਸਕਦੇ ਹੋਗੇ। ਲਓ ਜੀ, ਉਮਰ ਇਹਦੀ ਲਗਭਗ 20 ਸਾਲ। ਹੁਣ ਆਪਾਂ ਇਹਨੂੰ ਦੇਖਦੇ ਹਾਂ, ਚਿੱਟਾ ਬਾਘ ਕਹਿ ਦਿੰਦੇ ਆ ਇਹਨੂੰ। ਠੀਕ ਆ, ਇਹ ਉਧਰ ਹੈਗਾ।
ਲਓ ਜੀ, ਵਾਈਟ ਟਾਈਗਰ ਦੇਖ ਲਓ ਹਨਾ। ਉਹ ਬੰਗਾਲ ਸੀ, ਉਹ ਬੰਗਾਲ ਟਾਈਗਰ ਸੀ, ਵਾਈਟ ਸੀ। ਚੱਲ Jujhar, ਤੇਰੀ ਦੇਖਣ ਵਾਲੀ ਚੀਜ਼ਾਂ ਤਾਂ ਕਹਾਂ ਹੋਣੀ ਹੈ। ਹਾਂ ਹਨਾ।
ਲਓ ਬਈ, ਬਹੁਤ ਇਕੱਠ ਅੱਜ ਚਿੜੀਆ ਘਰ ਦੇ ਵਿੱਚ ਪੂਰਾ। ਦੇਖੋ ਫਿਰ।
ਵਾਈਟ ਹਿਰਨ।
ਕਿੱਥੇ ਆ? ਕਹਿੰਦੇ ਫੇਰ ਦੇਖ, ਫੇਰ ਬੈਠੇ ਹੋ।
ਹਾਂ, ਕਹਿੰਦਾ ਹੁਣ ਨਾਲ ਤਾਂ ਹੈਗਾ, ਨਾਲ ਤਾਂ ਹੈਗਾ, ਕਹਿੰਦਾ ਦੇਖ ਲੈ।
ਫੇਰ ਅੱਗੇ ਜਾਣਾ। ਜਿਹੜੇ ਜਿਹੜੇ ਪੁਆਇੰਟ ਵੀ ਨਾਲ ਨਾਲ ਨੇ, ਉਹ ਦੇਖੋ ਇੱਕ ਵਾਰੀ। ਦੇਖੇ, ਇਕੱਠ ਬਹੁਤ ਆ ਹਨਾ।
ਹਾਥੀ ਦਾ ਉਹ ਫਿਰਦਾ।
ਕਿੱਥੇ ਫਿਰਦਾ? ਉਹ ਫਿਰਦਾ ਓਏ ਹਾਥੀ ਤਾਂ ਦੂਰ ਨਹੀਂ ਦਿਖਦਾ ਰਾਜੂ। ਇਹਨੂੰ ਦਿਖਾ ਕੇ ਲਿਆਵਾਂਗੇ, ਖੁਸ਼ ਹੋਊਗਾ ਹਾਥੀ ਦੇਖ ਕੇ। ਹੁਣ ਅਸੀਂ ਹਾਥੀ ਦੇਖਾਂਗੇ ਤੇ ਚਿੱਟਾ ਹਿਰਨ ਦੇਖਾਂਗੇ।
ਹਿਰਨ। ਇੱਕ ਕਾਲਾ ਹਿਰਨ ਸੀ ਜਿਹੜਾ ਸਲਮਾਨ ਖਾਨ ਨੇ ਬੰਗਾਲ ਨੂੰ
ਉਹ ਦੇਖੇ। ਕਿਹਦੇ ਨਾਲ? ਕਾਲੇ ਹਿਰਨ ਨਾਲ?
ਹਾਂ, ਕਾਲੇ ਹਿਰਨ ਨੂੰ ਮਾਰਤਾ।
ਜਿਹੜੇ ਵੀਰੇ ਉਹ ਲਾਰੈਂਸ ਬਿਸ਼ਨੋਈ ਹੋ ਰਿਹਾ ਨਾ, ਉਹਨਾਂ ਦਾ ਉਹ ਆ, ਉਹ
ਕੀ ਕੀਤਾ ਸੀ ਉਹਨਾਂ ਨੇ?
ਬਿਸ਼ਨੋਈ ਬਿਸ਼ਨੋਈ ਸਮਾਜ ਆ ਜਿਹੜੇ ਹਿਰਨਾਂ ਨੂੰ ਪੂਜਦਾ।
ਪੂਜਨੀਏ ਆ, ਉਹਨੂੰ ਮੰਨਦੇ ਆ ਉਹ।
ਹਾਂ, ਫਿਰ ਸਲਮਾਨ ਖਾਨ ਨੇ ਕੀ ਕਿਹਾ ਸੀ?
ਹਾਂ, ਉਹ ਇਹਨਾਂ ਨੂੰ ਪੂਜਦੇ ਆ।
ਉਹਨੇ ਮਾਰਤਾ ਸੀ ਕਾਲਾ ਹਿਰਨ, ਸ਼ਿਕਾਰ ਖੇਡ ਗਿਆ ਸੀ।
ਤੇ ਫਿਰ ਉਹ ਤੇ ਕੇਸ ਹੋ ਗਿਆ ਜਿਹੜਾ ਹਜੇ ਤੱਕ ਚੱਲ ਰਿਹਾ।
ਹਜੇ ਹਜੇ ਤੱਕ ਚੱਲਦਾ। ਹਾਂ, ਰੌਲੀ ਆ।
ਠੀਕ ਹੈ, ਸਮਝ ਗਏ ਬਈ।
ਹਾਂ ਵਾ ਹੋ
ਹੋਰ।
ਹੋਰ ਕੋਈ ਰੌਲਾ ਨਹੀਂ।
ਇੱਕ ਆਪਣੇ ਪੰਜਾਬ ਦੇ ਵੀ ਗਏ ਸੀ, ਉਹਨਾਂ ਨੇ ਵੀ ਮਾਰਿਆ ਸੀ, ਹੁਣ ਕੁੱਟੇ ਸੀ ਬਹੁਤ ਉਹ ਜੀਤ ਜੀ
ਹਾਂ ਹਾਂ ਹਾਂ, ਹਨਾ।
ਉਹ ਵੀ ਕੁੱਟੇ ਸੀ।
ਮੈਂ ਵੀ ਦੇਖਿਆ ਸੀ।
ਨੇ ਕੁੱਟੇ ਸੀ ਜਿਹੜੇ।
ਠੀਕ ਹੈ।
ਆ ਬਾ ਬਾ ਬਾ।
ਵਾਓ, ਵਾਈਟ ਹਿਰਨ।
ਉਹ ਦੇਖ, ਖੜ ਜਾ, ਤੈਨੂੰ ਐ ਦਿਖਾਵਾਂ।
ਯਾਰ, ਵਾਈਟ ਹਿਰਨ ਦੇਖ ਲਓ, ਐਂ ਦੇਖ ਲਓ, ਦੇਖ ਗਏ?
ਮੈਨੂੰ ਵਾਹ।
ਕਿੰਨੇ ਸੋਹਣੇ ਨੇ ਹਨਾ ਰਿੱਕੀ? ਹੁਣ ਆਪਾਂ ਇਹਨੂੰ ਹਾਥੀ ਦਿਖੂਗਾ। ਉਹ ਤਾਂ ਦੂਰੋਂ ਹੀ ਦਿਖ ਜਾਂਦਾ ਹਾਥੀ, ਹੈ ਨਾ ਰਿੱਕੀ?
ਰਾਜੂ, ਇਦੋਂ ਬਾਅਦ ਤੁਰ ਕੇ ਆਪਾਂ ਕਿਤੇ ਨਹੀਂ ਜਾਣਾ, ਉੱਥੇ ਬਹਿ ਜਾਂਗੇ, ਠੀਕ ਆ।
ਵਾਓ, ਐਲੀਫੈਂਟ। ਹਾਂ, ਕਿੱਥੇ ਆ? ਦੋ ਵੱਡੇ ਵੱਡੇ ਐਲੀਫੈਂਟ ਆ ਪੁੱਤ, ਹਨਾ?
ਚੱਲੇ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੇ। ਜੀ
ਲੈ ਲਈਆਂ ਟਿਕਟਾਂ, ਹੁਣ ਆਪਾਂ ਦੇਖ ਕੇ ਆਉਣੇ ਲਾਇਨ।
ਲਓ ਜੀ, ਹੁਣ ਆਪਾਂ ਚੱਲੇ ਵਾਈਲਡ ਲਾਈਫ ਸਫਾਰੀ। 75 ਰੁਪਏ ਵਾਲੀ ਵਾਈਲਡ ਲਾਈਫ ਸਫਾਰੀ ਕਰਕੇ ਆਉਣੇ ਸੀ।
ਹਾਂ, ਇਹ ਮੈਂ ਦੇਖੀ ਹੋਈ ਹੈ, ਪਰ ਕਰ ਪਹਿਲੀ ਵਾਰ ਰਹੇ ਹਾਂ।
ਲੈ ਹੁਣ ਇੱਥੇ ਇੱਥੇ ਹੁਣ ਅਸੀਂ ਗੇਟ ਕਰਤੇ ਬੰਦ ਆ।
ਗੇਟ ਬੰਦ ਕਰਤੇ।
ਅਸੀਂ ਹੁਣ ਖੁੱਲੇ ਸ਼ੇਰ ਦੇਖਣੇ ਇੱਥੇ, ਹੈਨਾ?
ਹਾਂ, ਖੁੱਲੇ ਸ਼ੇਰ ਦੇ।
ਉੱਧਰ ਨੂੰ ਸਖਤ ਮਨਾ ਹੈ।
ਸਸਤੀ ਹੋਈ ਪਈ ਹੈ ਰਿੱਕੂ।
ਹੈ
ਸਸਤੀ ਹੋਈ।
ਬਾਹਰ ਅੰਦਰ ਰੱਖ ਲਓ ਆਪਣੀ ਟੋਪੀ ਬਾਈ ਪਈ ਆ।
ਉਹ ਸਾਰੇ ਨਵੇਂ ਹੀ ਨੇ ਹਨਾ, ਪੁਰਾਣੇ ਤਾਂ ਇਹ ਨਵੇਂ ਹੀ ਨੇ ਸਾਰੇ। ਰਿੱਕੀ ਪਾਣੀ ਦੇ ਆ ਵੀ।
ਰਾਜੂ, ਰਾਜੂ, ਪਾਣੀ ਦਾ ਕਰੋ ਦਰਸ਼ਨ ਗਿੱਦੜ ਮਹਾਰਾਜ ਦੇ,
ਗਿੱਦੜ ਗਿੱਦੜੀ ਦਾ ਵਿਆਹ।
ਜਿਹੜੇ ਜੰਮੀ ਲਾਹਣਤਾਂ ਲੈਣ ਨੂੰ ਆ, ਜਾਓ ਗਿੱਦੜਾ। ਹੈ, ਇਹ ਆ ਗਿੱਦੜ।
ਹਾਂ, ਸਹੀ ਗੱਲ ਹੈ।
ਲਓ ਜੀ, ਕਰੋ ਦਰਸ਼ਨ ਲੂੰਬੜੀ ਦੇ। ਹੈ, ਇਹ ਲੂੰਬੜੀ ਆ ਜਿਹਨੂੰ ਚਲਾਕ ਲੂੰਬੜੀ ਵੀ ਕਿਹਾ ਜਾਂਦਾ। ਇੱਥੇ ਇੱਕ ਗੱਲ ਨੋਟ ਕਰੀਏ, ਸਾਰੇ ਜਾਨਵਰ ਫੁੱਲ ਸੁਸਤ ਨੇ ਪੂਰੇ, ਹਨਾ? ਕਿਸੇ ਨੂੰ ਕੋਈ ਫਰਕ ਨਹੀਂ ਕੋਈ ਆਈ ਜਾਵੇ ਜਾਈ ਜਾਵੇ। ਜਦੋਂ ਮਤਲਬ ਖੁਰਾਕ ਹੀ ਇਹਨਾਂ ਨੂੰ ਰਾਜੂ ਇਹੋ ਜਿਹੀ ਦਿੰਦੇ ਹੋਣਗੇ, ਹਨਾ?
ਨਹੀਂ, ਉਹੀ ਹੁਣ ਉਹ ਨਹੀਂ ਰਹਿੰਦੇ, ਰੱਗ ਰਹਿੰਦੇ ਸਾਰੇ ਨਾਲੋਂ।
ਕੱਲੇ ਕੱਲੇ ਰਹਿੰਦੇ ਆ, ਐਕਟਿਵ ਨਹੀਂ ਰਹਿੰਦੇ ਨਾ, ਫਿਰ ਭੱਜੇ ਰਹਿੰਦੇ ਨੇ।
ਹਾਂ, ਜੇ ਝੁੰਡ ਹੋਵੇ ਫੇਰ ਹੀ ਚੌੜ ਕਰਨ
ਜੇ ਝੁੰਡ ਹੋਵੇ, ਹਾਂ, ਫੇਰ ਚੌੜ ਕਰਦੇ ਨੇ।
ਵਿਚਾਰੇ।
ਲਓ ਬਈ, ਆਪਾਂ ਪਹੁੰਚ ਗਏ ਹੁਣ ਡਾਇਨਾਸੌਰ ਪਾਰਕ।
ਇੱਥੇ Jujhar ਖੁਸ਼ ਹੋ ਸਕਦਾ, ਕਿਉਂਕਿ ਇਹ ਆਰਟੀਫਿਸ਼ਲ ਡਾਇਨਾਸੌਰ ਬਣਾਏ ਹੋਣਗੇ ਵੱਡੇ ਵੱਡੇ।
ਜਿਹੜੇ ਐਂ ਕਰਦੇ ਆ
ਹਾਂ,
ਆ ਦੇਖੋ।
ਆਓ, ਸ਼ਾਇਦ Jujhar ਖੁਸ਼ ਹੋ ਜੇ ਇਹਨੂੰ ਦੇਖ ਕੇ। ਡਾਇਨਾਸੌਰ ਪਾਰਕ ਚ ਆ ਗਏ ਸੀ। ਚਲੋ, ਕੋਈ ਹੈ।
ਹਾਂ ਰਾਜੂ, ਇੱਧਰ ਜਿੱਪ ਲੱਗੀ ਹੋਈ ਹੈ।
ਤਾਂ ਬਹੁਤ ਔਖੇ ਦੀ ਇੰਨੀ ਗਰਮੀ 'ਚ। ਠੀਕ ਹੈ।
ਲਓ ਜੀ, ਭਾਲੂ ਦੇ ਕਰ ਲਓ ਦਰਸ਼ਨ। ਜਿਹੜਾ ਬੰਦਾ ਲੇਜੀ ਹੋਣਾ ਚਾਹੀਦਾ ਸੀ ਸਾਰਿਆਂ ਨਾਲੋਂ, ਸਾਰਿਆਂ ਨਾਲ ਐਕਟਿਵ ਆ।
ਲਓ ਬਈ, ਪਾਣੀ ਵਾਲਾ ਸੱਪ ਆ ਗਿਆ। ਜ਼ਹਿਰੀਲਾ ਨਹੀਂ ਹੁੰਦਾ, ਕਿਸਾਨ ਦਾ ਮਿੱਤਰ ਹੁੰਦਾ ਕਹਿੰਦੇ। ਠੀਕ ਹੈ, ਇਹ ਉਹ ਬੈਠੇ।
ਮੈਂ ਕੁਝ ਫਲ ਫੁਲ ਫਲਾਵੇ, ਇਹ ਕੀ ਮਤਲਬ ਹੈ?
ਪਾਣੀ ਵਾਲਾ ਸੱਪ ਆ ਰਿੱਕੀ, ਕਹਿੰਦੇ ਜ਼ਹਿਰੀਲਾ ਨਹੀਂ ਹੁੰਦਾ, ਕਿਸਾਨ ਦਾ ਮਿੱਤਰ ਹੁੰਦਾ। ਤੰਗ ਨਹੀਂ ਕਰਨਾ। ਲੋ ਬਈ, ਪਹੁੰਚ ਗਏ ਨਾਗਾਂ ਦੀ ਦੁਨੀਆ 'ਚ। ਹੈ ਆ ਬੈਠਾ ਕੋਬਰਾ, ਸਭ ਤੋਂ ਖਤਰਨਾਕ। ਲੋਕਲ ਨਾਂ ਕਹਿੰਦੇ ਕੋਬਰਾ ਦਾ, ਕਾਲਾ ਨਾਗ ਕਹਿੰਦੇ ਆ, ਵਿਗਿਆਨਕ ਨਾਂ ਨਾਜਾ ਨਾਜਾ ਕਹਿੰਦੇ ਆ ਇਹਨੂੰ। ਕੋਬਰਾ ਨਾਗ ਕਹਿੰਦੇ ਬਹੁਤ ਜ਼ਹਿਰੀਲਾ ਹੁੰਦਾ, ਪੜਿਆ ਤਾਂ ਹੋਣਾ ਹੀ ਆ ਭਾਈ ਸਾਰਿਆਂ ਨੇ। ਬਾਕੀ ਇੱਥੇ ਨਾ ਜਵਾਕਾਂ ਨੂੰ ਬਹੁਤ ਜਾਣਕਾਰੀ ਮਿਲਦੀ ਆ ਹਨਾ ਹਰ ਇੱਕ ਚੀਜ਼ ਦੀ। ਬੱਚਿਆਂ ਨੂੰ ਲੈ ਕੇ ਆਇਆ ਕਰੋ, ਪਰ ਜੇ ਲਿਆਉਣੇ ਵੀ ਹੁੰਦੇ ਹੋ, ਆਹ ਚੀਜ਼ਾਂ ਪੜਾਇਆ ਵੀ ਕਰੋ ਉਹਨਾਂ ਨੂੰ ਸਾਰੀਆਂ। ਆਜੋ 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 ਆਜੋ, ਦੋਨੇ ਜਣੇ ਆਜੋ ਆਜੋ, ਬਾਹਰ ਨਿਕਲਿਓ, ਬਾਹਰ ਨਿਕਲਿਓ। ਲਓ ਜੀ, ਸੱਪਾਂ ਦੀ ਦੁਨੀਆ ਤੋਂ ਹੁਣ ਆਪਾਂ ਬਾਹਰ ਆ ਗਏ। ਕਹਿੰਦੇ ਨੀਲ ਗਾਂਗੀ ਇੱਥੇ ਇੱਕ ਉੱਦ ਬਿਲਾਵਾ। ਇਹ ਨਾਮ ਉਹ ਨੇ ਜਿਹੜੇ ਮੈਂ ਸੁਣੇ ਹੀ ਨਹੀਂ ਹੈਗੇ ਰਿੱਕੀ ਹੈ।
ਇਹ ਦੇਖ ਕਿੱਥੇ ਸਾਰੇ।
ਲੋ ਬਈ, ਕਰ ਗਏ ਐਗਜ਼ਿਟ ਆਪਾਂ, ਐਗਜ਼ਿਟ ਕਰ ਗਏ ਮੈਂ ਕਿਹਾ।
ਕੀ?
ਅਸੀਂ ਐਡੇ ਐਡੇ ਕੁ ਸੀਗੇ ਜਦੋਂ ਅਸੀਂ ਜ਼ੂ ਦੇਖਣ ਆਏ ਸੀ, ਚਿੜੀਆ ਘਰ।
ਐਡੇ ਐਡੇ ਸੀ?
ਹਾਂ।
ਤਾਂ ਜਵਾਕਾਂ ਨੂੰ ਲੈ ਕੇ ਆਉਂਦੇ ਆ। ਲੋ ਵੀ, ਆਪਾਂ ਵਾਪਸ ਆ ਗਏ ਪਟਿਆਲੇ। ਜੂ ਚੋਂ ਨਿਕਲੇ ਸੀ। Jujhar ਨੇ ਜਿੰਨਾ ਕੁ ਮਾੜਾ ਮੋਟਾ ਇੰਜੋਏ ਕਰਿਆ ਨਾ।
ਨਹੀਂ, ਪਰ ਰੋਇਆ ਨਹੀਂ ਹੈਗਾ।
ਪਰ ਇਹ ਰੋਇਆ ਨਹੀਂ, ਇਕੱਠ ਦੇਖ ਕੇ ਖੁਸ਼ ਹੋਈ ਗਿਆ। ਪਰ ਉਹਨਾਂ ਵੀ ਕੰਮ ਨਹੀਂ ਸਾਨੂੰ ਐ ਸੀ ਜਿਵੇਂ Jujhar ਬੜਾ ਖੁਸ਼ ਹੋਊ ਉਹਨੂੰ ਦੇਖ ਕੇ।
ਹਾਂ, ਖੁਸ਼ ਹੋਈ ਗਿਆ। ਪਰ ਨਹੀਂ, ਬਾਹਲਾ ਕੁਛ ਤਾਂ ਆਪਾਂ ਉੱਥੇ ਨਹੀਂ ਲੈ ਕੇ ਗਏ, ਚਿੜੀਆਂ ਨੂੰ ਦੇਖ ਕੇ ਹੁੰਦਾ ਜਾਂ ਇਹ ਉਹਨਾਂ ਨੂੰ ਦੇਖ। ਬਾਕੀ ਇੱਕ ਗੱਲ ਹੋਰ ਆ ਵੀ ਇਸ ਤੋਂ ਵੱਡੇ ਬੱਚਿਆਂ ਦਾ ਗਾ ਉਹ ਦੇਖਣ ਵਾਲਾ, ਜਿਨ੍ਹਾਂ ਨੂੰ ਪਤਾ ਗਾ ਵੀ ਜਿਨ੍ਹਾਂ ਦੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਨੇ
ਹਾਂ ਹਾਂ। ਤੇ ਹੁਣ ਅਸੀਂ ਪੀ ਰਹੇ ਹਾਂ ਗੰਨੇ ਦਾ ਜੂਸ, ਜਿਹੜਾ ਲੀਵਰ ਲਈ
ਜਾਣਕਾਰੀ ਵਾਸਤੇ। ਯੈਸ, ਬਹੁਤ ਫਾਇਦੇਮੰਦ ਹੈ। ਲਓ ਵੀ, ਆਪਾਂ ਪਹੁੰਚ ਗਏ ਸੰਗਰੂਰ। ਲੱਗੀ ਸੀ ਭੁੱਖ ਤੇ ਹੁਣ ਆਪਾਂ ਖੜ ਗਏ ਹਾਂ ਸਾਬੇ ਦੇ।
ਹਾਂ।
ਠੀਕ ਹੈ, ਸਾਬੇ।
ਇਹ ਸਭ ਤੋਂ ਇਹ ਮੁੱਸਾਂ ਦਾ ਨਹੀਂ ਲਵੇੜਨ ਵਾਲਾ ਸਭ ਹੀ ਆ।
ਲਓ, ਚਲੋ ਕੋਈ ਨਾ, ਹੁਣ ਕਿਹੜਾ ਆਪਾਂ ਕਿਤੇ ਖੜਨਾ ਜਾਂ ਰਿਸ਼ਤੇਦਾਰੀ 'ਚ ਜਾਣਾ, ਐ ਦੱਸੋ।
ਦੇਖ।
ਹੋਰ ਕੀ ਲੈ ਕੇ ਆਏ ਹੋ?
ਤੁੰਨਿਆ ਹੋਇਆ ਦੇਖ।
ਖੋ ਤੁਸੀਂ ਸਟੋਰੀ ਪਾਉਣ ਦੋ ਮੈਨੂੰ।
ਹਾਂ, ਇੱਥੇ ਰੱਖੋ ਪਹਿਲਾਂ।
ਹਾਂ, ਆ ਪਹਿਲਾਂ ਇੱਥੇ ਰੱਖੋ। ਗੁੱਡ, ਫਿਰ ਖਾਵਾਂਗੇ।
ਲਓ ਆ ਲਓ।
ਲਓ ਬਈ, ਆ ਗਏ ਵਾਪਸ। ਹੁਣ ਆਹ ਗੱਡੀ 'ਚੋਂ ਸਮਾਨ ਕੱਢਦੇ ਆ, ਆਪਣੀ ਦੂਜੀ ਗੱਡੀ 'ਚ ਧਰਨਾ ਗਾ ਸਮਾਨ। ਉੱਪਰ ਕੇ ਘਰ ਕੋਲ ਆ ਗਏ ਆਪਾਂ, ਬਰਨਾਲੇ ਪਹੁੰਚ ਗਏ, ਕਿਉਂਕਿ ਆਹ ਗੱਡੀ ਲੈ ਕੇ ਗਏ ਸੀਗੇ ਲਾਈਵ ਵੀਲ ਕਰਕੇ। ਲਓ ਬਈ, ਆਪਾਂ ਪਹੁੰਚ ਗਏ ਘਰ, ਠੀਕ ਆ। ਤੇ Jujhar ਖਾਈ ਜਾਂਦਾ ਰੋਟੀ, ਰਿੱਕੀ ਨੇ ਵੀ ਖਾ ਲਈ, ਰਾਜੂ ਨੂੰ ਆਪਾਂ ਕੋਲ ਹੀ ਰੱਖ ਲਿਆ ਸੀ ਕਿਉਂਕਿ ਲੇਟ ਬਹੁਤ ਹੋ ਗਈ ਸੀ। ਰਾਜੂ ਨੂੰ ਕਿਹਾ ਵੀ ਚੱਲ ਸਵੇਰੇ ਤੈਨੂੰ ਛੱਡ ਦਾਂਗੇ, ਵੀ ਤੂੰ ਸਵੇਰੇ ਚਲੀ ਜਾਈਂ, ਵੀ ਅੱਜ ਲੇਟ ਹੋ ਗਈ ਹਨਾ, ਕਿਉਂਕਿ ਟਾਈਮ ਵੀ ਨਹੀਂ ਹੈਗਾ, 7 ਵੱਜ ਗਏ ਸੀ ਆਪਾਂ ਨੂੰ ਆਉਂਦਿਆਂ ਨੂੰ। ਤੇ ਹੁਣ ਮੈਂ ਰਹਿ ਗਈ ਸੀ ਇਕੱਲੀ ਰੋਟੀ ਖਾਣ ਵਾਲੀ, ਆਪਾਂ ਖਾ ਲਈਏ ਰੋਟੀ। ਰੋਟੀ ਰੂਟੀ ਖਾ ਕੇ ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਬਾਕੀ। ਹਾਂਜੀ ਬਾਈ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਣਾ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਜੁੜੇ ਰਹੋ ਸਾਡੇ ਵਲੌਗਸ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.